Audio Jungle.
ਪਿੰਡ ਕਲਸੀਆਂ ਕਲਾਂ ਦੇ ਵਿੱਚ ਸਾਡੀ ਸਾਰੀ ਪੰਚਾਇਤ, ਸਾਡੇ ਮੋਹਤਬਰ ਸੱਜਣ, ਸਾਡੇ ਸਾਰੇ ਵੀਰ ਇੱਥੇ ਇਕੱਤਰ ਹੋਏ ਆ ਜੀ। ਸਾਡੇ ਸਾਰੇ ਮਜ਼ਦੂਰ ਭਰਾ ਵੀ ਇਕੱਠੇ ਹੋਏ ਆ ਜੀ। ਅਸੀਂ ਪਿੰਡ ਦੇ ਵਿੱਚ ਜਿਹੜਾ ਜੀ ਆਉਣ ਵਾਲਾ ਮਤਲਬ ਝੋਨੇ ਦਾ ਸੀਜ਼ਨ ਆ, ਉਹਦੀ ਲਵਾਈ ਦੇ ਸਬੰਧ ਦੇ ਵਿੱਚ ਮਤਲਬ ਸਾਰਿਆਂ ਨਾਲ ਚਰਚਾ ਕੀਤੀ ਹੈ ਜੀ ਇਸ ਦੀ ਕਿ ਇੱਕ ਤੇ ਜਿਹੜੀ ਝੋਨੇ ਦੀ ਲਵਾਈ ਆ ਜੀ, ਉਹਦਾ ਰੇਟ ਪਿਛਲੀ ਵਾਰ ਹੈਗਾ ਸੀ ਆਪਣਾ 3150 ਰੁਪਈਆ ਕੀਤਾ ਸੀ 2 ਸਾਲਾਂ ਦਾ ਜੀ। ਉਹ ਹੁਣ 2 ਸਾਲ ਪੂਰੇ ਹੋ ਗਏ ਆ ਤੇ ਹੁਣ ਅਸੀਂ ਇਹਨਾਂ ਨਾਲ 2 ਸਾਲਾਂ ਦੀ ਗੱਲ ਕਰਕੇ ਹੁਣ ਇਸ ਟਾਈਮ ਅਸੀਂ ਰੇਟ 3400 ਰੁਪਈਆ ਕਰਤਾ ਵਾ, 250 ਰੁਪਈਆ ਰੇਟ ਵਧਾਤਾ ਵਾ। 2 ਸਾਲਾਂ ਦੀ ਹੁਣ ਗੱਲ ਹੋ ਗਈ ਆ ਜੀ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਾਂ ਇਹਨਾਂ ਨੂੰ ਨਾ ਘੱਟ ਦੇਣੇ ਆ, ਨਾ ਆਪਾਂ ਇਹਨਾਂ ਨੂੰ ਵੱਧ ਦੇਣੇ ਆ, ਪੂਰਾ 3400 ਦਾ ਹਿਸਾਬ ਦੇਣਾ ਹੈ। ਤੇ ਜਿਹੜੀ ਇਹਨਾਂ ਨੇ ਦਿਹਾੜੀ ਦੀ ਗੱਲ ਕੀਤੀ ਹੈ, ਚਲੋ ਅਸੀਂ ਉਸ ਚੀਜ਼ ਨੂੰ ਵੀ ਮਹਿੰਗਾਈ ਦੇ ਮੱਦੇ ਨਜ਼ਰ ਰੱਖਦੇ ਹੋਏ ਉਹਦਾ ਰੇਟ ਅੱਗੇ 400 ਰੁਪਈਆ ਸੀ, ਉਹ ਅਸੀਂ ਹੁਣ 500 ਰੁਪਈਆ ਕਰਤਾ ਵਾ। ਅੱਧੀ ਦਿਹਾੜੀ 250 ਰੁਪਈਆ ਦਿੱਤੀ ਜਾਊਗੀ, ਪੂਰੀ ਦਿਹਾੜੀ 500 ਦਿੱਤੀ ਜਾਊਗੀ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ, ਜਿਨ੍ਹਾਂ ਨੇ ਸਾਡਾ ਫੈਸਲਾ ਪ੍ਰਵਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।